ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਸਾਂਝ ਆਪ ਜੀ ਨਾਲ ਪਾਈਏ। ਸੋ ਇਹ ਜੋ ਸਾਖੀਆਂ ਚੱਲ ਰਹੀਆਂ ਸਨ doctor shiv singh ji gurdaspur ਵਾਲੇ, ਉਹਨਾਂ ਦੇ ਪਰਥਾਏ ਬਾਬਾ ਜੀ ਦੇ ਨਾਲ ਕਦੋਂ ਮੇਲ ਕੀ ਕੀ ਹੋਇਆ, ਉਹ ਆਪ ਜੀ ਦੇ ਨਾਲ ਸਾਂਝ ਪਾਈ ਜਾ ਰਹੀ ਸੀ। ਸੋ ਉਸੇ ਦੇ ਵਿੱਚੋਂ ਹੀ ਆਪ ਜੀ ਨੇ ਚਾਰ ਸਾਖੀਆਂ ਸਰਵਣ ਕਰ ਚੁੱਕੇ ਹੋ। ਸੋ ਆਓ ਅੱਗੇ ਦੀ ਸਾਖੀ ਸਰਵਣ ਕਰੀਏ ਜੀ। ਉਹ ਆਪਾਂ ਸਰਵਣ ਕਰ ਰਹੇ ਸਾਂ ਪਿਛਲੀ ਸਾਖੀ ਦੇ ਵਿੱਚ ਬਾਬਾ ਹਜ਼ਾਰਾ ਸਿੰਘ ਜੀ ਡਾਕਟਰ ਸਾਹਿਬ ਜੀ ਨੂੰ ਲੈ ਕੇ ਭਾਗੋਵਾਲ ਗਏ ਸਨ। ਸੋ ਇੱਧਰ ਬਾਕੀ ਸਾਰਾ ਪਰਿਵਾਰ ਵਿਆਹ ਵਿੱਚ ਰਾਜੀ ਸੀ, ਬਸ ਲੜਕੀ ਦੀ ਮਾਤਾ ਨਹੀਂ ਮੰਨ ਰਹੀ ਸੀ। ਸੋ ਇੱਧਰ ਦੂਜੇ ਬੰਨੇ ਸਾਰੀ ਸੰਗਤ ਗੁਰਦੁਆਰੇ ਬੈਠੀ ਸੀ ਅਤੇ ਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ। ਅਤੇ ਡਾਕਟਰ ਸਾਹਿਬ ਕਹਿੰਦੇ, ਮੈਨੂੰ ਵੀ ਪਤਾ ਲੱਗਾ ਕਿ ਕੁੜੀ ਦੀ ਮਾਂ ਨਹੀਂ ਮੰਨ ਰਹੀ, ਅਤੇ ਮੈਂ ਅੰਦਰੋਂ ਅੰਦਰ ਹੀ ਸੋਚਿਆ ਕਿ ਇਹ ਵੀ ਭਲਾ ਹੈ, ਸ਼ਾਇਦ ਉੱਧਰੋਂ ਹੀ ਨਾ ਹੋ ਜਾਵੇ। ਸੰਤਾਂ ਨੇ ਫਿਰ ਸੁਨੇਹਾ ਭੇਜਿਆ, ਕੁੜੀ ਦਾ ਭਰਾ ਸੁਨੇਹਾ ਲੈ ਕੇ ਆਇਆ। ਕੁੜੀ ਦੀ ਮਾਂ ਕਹਿਣ ਲੱਗੀ, ਮੁੰਡਾ ਕੌਣ ਹੈ, ਕਿੱਥੋਂ ਏ, ਨਾ ਕੋਈ ਥਾਂ ਨਾ ਥਿੱਤਾ, ਨਾ ਪਿਓ ਦਾ ਪਤਾ ਨਾ ਮਾਂ ਦਾ ਪਤਾ, ਇੱਦਾਂ ਕਿੱਦਾਂ ਰਿਸ਼ਤਾ ਕਰ ਦਈਏ? ਸੰਤਾਂ ਨੂੰ ਸਾਰੀ ਗੱਲ ਦਾ ਪਤਾ ਲੱਗਾ। ਆਪ ਕਹਿਣ ਲੱਗੇ, ਇਹਦੀ ਮਾਂ ਵੀ ਮੈਂ ਹਾਂ, ਇਹਦਾ ਪਿਓ ਵੀ ਮੈਂ, ਇਹਨੇ ਇੱਕ ਦਿਨ ਥਾਂ ਥਿੱਤੇ ਵਾਲਾ ਬਣ ਜਾਣਾ ਹੈ। ਸੋ ਸੰਤਾਂ ਨੇ ਸਾਰੀ ਗੱਲ ਆਪਣੇ ਸਿਰ 'ਤੇ ਲੈ ਲਈ ਅਤੇ ਪਰਿਵਾਰ ਸਾਰਾ ਮੰਨ ਗਿਆ। ਕੁੜੀ ਨੂੰ ਗੁਰਦੁਆਰੇ ਲੈ ਆਏ ਅਤੇ ਡਾਕਟਰ ਸਾਹਿਬ ਡਾਕਟਰ ਸਾਹਿਬ ਜੀ ਦੇ ਕਹਿਣ ਮੁਤਾਬਕ ਸਾਨੂੰ ਦੋਹਾਂ ਨੂੰ ਲਾਗੇ ਬਿਠਾਇਆ ਅਤੇ ਸਾਡਾ ਆਨੰਦ ਕਾਰਜ ਕਰਵਾਇਆ ਗਿਆ ਅਤੇ ਕਹਿਣ ਲੱਗੇ, ਕਾਰਜ ਹੋ ਗਿਆ ਹੈ, ਜੋੜੀ ਬਣ ਗਈ ਹੈ ਅਤੇ ਹੁਣ ਤੁਸੀਂ ਅੱਜ ਕੁੜੀ ਨੂੰ ਘਰ ਲੈ ਜਾਓ। ਬਾਬਾ ਜੀ ਨੇ ਪਰਿਵਾਰ ਨੂੰ ਆਖਿਆ ਅਤੇ ਅੱਠਾਂ ਦਿਨਾਂ ਨੂੰ ਮੁੰਡਾ ਆਵੇਗਾ, ਇਹਨਾਂ ਨੂੰ ਲੈ ਜਾਵੇਗਾ। ਅਤੇ ਉੱਥੋਂ ਅਸੀਂ ਸਾਰੇ ਵਾਪਸ ਆ ਗਏ। ਅੱਠਾਂ ਦਿਨਾਂ ਪਿੱਛੋਂ ਮੈਨੂੰ ਨਵੇਂ ਖੇਸ ਵਿੱਚ ਗੁੜ ਬੰਨ੍ਹ ਕੇ ਦੇ ਭੇਜਿਆ। ਮੈਂ ਇੱਕ ਹੀ ਗੱਲ ਘੁੱਟ ਕੇ ਫੜ ਰੱਖੀ, ਹੁਕਮ ਮੰਨਣਾ ਹੈ। ਹੋਰ ਕੋਈ ਮੌਕਾ ਸ਼ਾਇਦ ਡਾਕਟਰ ਸਾਹਿਬ ਕਹਿੰਦੇ ਮੈਨੂੰ ਯਾਦ ਨਹੀਂ ਜਦੋਂ ਮੈਂ ਉਹਨਾਂ ਦਾ ਹੁਕਮ ਨਹੀਂ ਮੰਨਿਆ ਹੋਵੇ। ਸੋ ਇੱਧਰ ਦੂਸਰੇ ਪਾਸੇ ਕੁਝ ਸਮੇਂ ਬਾਅਦ ਸੰਤਾਂ ਦਾ ਛੋਟਾ ਬੇਟਾ ਜੋਗਿੰਦਰ ਸਿੰਘ ਅਕਾਲ ਚਲਾਣਾ ਕਰ ਗਿਆ ਸੀ।
ਮਾਤਾ ਜੀ ਬਹੁਤ ਵੈਰਾਗ ਕਰਦੇ ਸਨ। ਇੱਕ ਦੋ ਵਾਰੀ ਮੇਰਾ ਹੱਥ ਫੜ ਕੇ ਬਾਬਾ ਜੀ ਮਾਤਾ ਜੀ ਨੂੰ ਕਹਿਣ ਲੱਗੇ, ਆ ਲੈ ਇਹਨੂੰ ਜੋਗਿੰਦਰ ਬਣਾ ਲੈ। ਸੰਤ ਬਹੁਤ ਪਿਆਰ ਕਰਦੇ ਸਨ, ਪਰ ਇਸ ਗੱਲ ਦਾ ਉਲਟਾ ਅਸਰ ਵੀ ਹੋਇਆ। ਮੇਰੇ ਬਾਰੇ ਕੁਝ ਲੋਕ ਆਪਣੇ ਹਾਨ ਲਾਭ ਦੇ ਅੰਦਾਜ਼ੇ ਲਾਉਣ ਲੱਗੇ ਅਤੇ ਮੈਂ ਇਹਨਾਂ ਗੱਲਾਂ 'ਚੋਂ ਕੀ ਲੈਣਾ ਸੀ, ਮੈਂ ਤਾਂ ਕੋਈ ਹੋਰ ਚੀਜ਼ ਦਾ ਵਣਜਾਰਾ ਸੀ। ਡਾਕਟਰ ਸਾਹਿਬ ਕਹਿੰਦੇ ਸੰਤਾਂ ਦੀ ਚਰਨ ਧੂੜ ਬਣ ਜਾਣਾ ਜਾਣ ਦੀ ਲੋਚਾ ਸੀ। ਇੱਕ ਦਿਨ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਡਾਕਟਰ ਸਾਹਿਬ ਨੂੰ ਕਹਿਣ ਲੱਗੇ ਕਿ ਤੂੰ ਡੇਰੇ ਨਾ ਆਇਆ ਕਰ, ਤੇਰੇ ਨਾਲ ਈਰਖਾ ਕਰਦੇ ਨੇ ਕਿਤੇ ਸਾਰਾ, ਅਤੇ ਇਹ ਕਹਿੰਦੇ ਹਨ ਕਿ ਸਾਰਾ ਮਾਲ ਇਹਨੂੰ ਹੀ ਦੇ ਦੇਵੇਗਾ, ਸੋ ਅਸੀਂ ਆਪ ਹੀ ਤੈਨੂੰ ਮਿਲ ਆਇਆ ਕਰਾਂਗੇ। ਅਤੇ ਡਾਕਟਰ ਸਾਹਿਬ ਕਹਿੰਦੇ ਮੇਰੇ ਲਈ ਇਹ ਸੰਤਾਂ ਦਾ ਵਿਛੋੜਾ ਅਸਹਿ ਸੀ ਅਤੇ ਮਨ ਵਿੱਚ ਸੋਚਿਆ ਕਿ ਮੈਂ ਮਾਲ ਕੀ ਕਰਨਾ, ਮੇਰੇ ਲਈ ਇੱਕ ਬੜਾ ਵੱਡਾ ਸਵਾਲ ਪੈ ਗਿਆ। ਪਰ ਮੈਂ ਅੱਗੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਸੰਤਾਂ ਦਾ ਬਚਨ ਮੰਨਿਆ। ਅੰਦਰ ਦਾ ਵੈਰਾਗ ਸਾਰੇ ਕੱਢ ਪਾੜ ਕੇ ਬਾਹਰ ਆਉਣ ਲਈ ਕਾਹਲਾ ਸੀ, ਪਰ ਮੈਂ ਚੁੱਪ ਰਿਹਾ। ਉਹਨਾਂ ਦਾ ਬਚਨ ਮੰਨ ਕੇ ਕਿੰਨੇ ਦਿਨ ਡੇਰੇ ਨਹੀਂ ਆਇਆ, ਪ੍ਰਸ਼ਾਦ ਪਾਣੀ ਛਕਣਾ ਬੰਦ ਕਰ ਦਿੱਤਾ। ਅਖੀਰ ਇੱਕ ਦਿਨ ਸੰਤ ਆਪ ਪ੍ਰਸ਼ਾਦਾ ਲੈ ਕੇ ਆਏ ਤੇ ਕਹਿ ਤੇ ਕਹਿਣ ਲੱਗੇ ਕਿ ਆਹ ਲੈ ਪ੍ਰਸ਼ਾਦਾ ਛਕ ਅਤੇ ਡੇਰੇ ਆ ਜਾਇਆ ਕਰ, ਕੋਈ ਗੱਲ ਨਹੀਂ। ਸੋ ਗੁਰੂ ਪਿਆਰਿਓ, ਅੱਗੇ ਦੀ ਸਾਖੀ ਅਗਲੀ ਵੀਡੀਓ ਦੇ ਵਿੱਚ ਆਪ ਜੀ ਸਰਵਣ ਕਰਿਓ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਸੋ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਿ ਭਾਈ ਵੈਸ਼ਨੋ ਬਿਰਤੀ ਧਾਰਨ ਕਰਕੇ ਗੁਰੂ ਵਾਲੇ ਬਣ ਕੇ ਨਾਮ ਜਪ ਕੇ ਸਤਿਨਾਮ ਵਾਹਿਗੁਰੂ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਸੇਵਾ ਸਿਮਰਨ ਕਰੀਏ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭਾਈ, ਅਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇਸ ਤਰ੍ਹਾਂ ਕਰਨ ਦੇ ਨਾਲ ਹੌਸਲਾ ਬੜਾ ਮਿਲਦਾ ਹੈ। ਸੋ ਆਓ ਨਾਲੇ ਬਚਨ ਬਾਬਾ ਜੀ ਦੇ ਘਰ ਘਰ ਪਹੁੰਚ ਜਾਂਦੇ ਹਨ, ਕਿਉਂਕਿ ਅੱਜ ਕੱਲ੍ਹ ਕਿਤਾਬਾਂ ਬਹੁਤ ਲੋਕ ਘੱਟ ਪੜ੍ਹਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।